ਤਲਵਾਰਾਂ ਬੜੀਆਂ ਪੁਰਾਣੀਆਂ ਨੇ। ਇਹ ਗੁਰੂ ਗੋਬਿੰਦ ਸਿੰਘ ਹੈ ਜਿਹਨੇ ਕਨਵਰਟ ਕਰਕੇ ਤੇ ਤਲਵਾਰ ਨੂੰ ਕਿਰਪਾਨ ਬਣਾ ਦਿੱਤਾ। ਜਿਹੜਾ ਕਹਿੰਦੇ ਨਾ ਗੁਰੂ ਗੋਬਿੰਦ ਸਿੰਘ ਨੇ ਕੀ ਕੀਤਾ, ਗੁਰੂ ਨਾਨਕ ਨੇ ਕੀ ਕੀਤਾ, ਗੁਰੂ ਨਾਨਕ ਨੇ ਕ੍ਰਾਂਤੀ ਕੀਤੀ ਹੈ, ਕ੍ਰਾਂਤੀ। ਤਲਵਾਰ ਜ਼ੁਲਮ ਦਾ ਪ੍ਰਤੀਕ ਸੀ। ਮੇਰੇ ਬਾਪੂ ਨੇ ਕਿਰਪਾਨ ਦਿੱਤੀ, ਕਿਰਪਾਨ ਪਾਨ ਧਾਰੀਆਂ ਕਰੋੜ ਪਾਪ ਟਾਰੀਆਂ। ਕਿਰਪਾਨ ਚ ਇੰਨੀ ਤਾਕਤ ਹੈ, ਜੇ ਕਿਰਪਾਨ ਪਾਵੇਂਗਾ ਨਾ ਤੇਰੇ ਕਰੋੜ ਪਾਪ ਧੋਤੇ ਜਾਣਗੇ। ਪਰ ਕੀ ਆਖੀਏ, ਅੱਜ ਦੀ ਬੀਬੀ ਨੇ ਗਿੱਟੇ ਤੇ ਕਾਲਾ ਧਾਗਾ ਬੰਨ੍ਹ ਲਿਆ, ਕਿਰਪਾਨ ਹੈ ਹੀ ਨਹੀਂ। ਕਾਲਾ ਧਾਗਾ ਬੜਾ ਚੱਲਿਆ ਜੀ ਅੱਜ ਕੱਲ੍ਹ। ਤੇ ਮੈਨੂੰ ਪੁੱਛਦੇ ਵੀ ਗਿਆਨੀ ਜੀ ਕਾਲੇ ਧਾਗੇ ਦਾ ਮਤਲਬ ਕੀ? ਮੈਂ ਕਿਹਾ ਮੇਰੇ ਪਿੰਡ ਸਾਂਸੀ ਨੇ ਸਾਡੇ ਭਰਾ ਭਾਈ, ਉਹਨਾਂ ਭੇਡਾਂ ਨੂੰ ਧਾਗੇ ਬੱਧੇ ਹੀ ਭੇਡਾਂ ਨੂੰ, ਕਿ ਜਿਹੜੀ ਗੁਲਾਬੀ ਧਾਗੇ ਵਾਲੀ ਮੇਰੀ ਭੇਡ, ਜਿਹੜੀ ਆ ਪੀਲੇ ਧਾਗੇ ਵਾਲੀ ਤੇਰੀ ਭੇਡ। ਇਸੇ ਤਰ੍ਹਾਂ ਜਿਹੜੀਆਂ ਨੇ ਕਿਰਪਾਨਾਂ ਲਾਹ ਕੇ ਤੇ ਗਿੱਟਿਆਂ ਦੇ ਧਾਗੇ ਬੱਧੇ ਨੇ, ਇਹ ਗੁਰੂ ਗੋਬਿੰਦ ਸਿੰਘ ਧੀਆਂ ਨਹੀਂ ਹੋ ਸਕਦੀਆਂ, ਇਹ ਕਿਸੇ ਮਹਿੰਗੇ ਸ਼ਾਹ ਦੇ ਟੈਂਗੇ ਸ਼ਾਹ ਦੀਆਂ ਭੇਡਾਂ ਹੋ ਸਕਦੀਆਂ ਨੇ। ਸਾਡੇ ਬਾਪੂ ਨੇ ਸਾਨੂੰ ਸ਼ੇਰ ਬਣਾਇਆ, ਅਸੀਂ ਭੇਡਾਂ ਬਣ ਤੁਰ ਪਏ, ਭੇਡਾਂ। ਕਿਰਪਾਨ ਦੋ ਸ਼ਬਦਾਂ ਦਾ ਕੰਬੀਨੇਸ਼ਨ ਹੈ, ਯਾਦ ਰੱਖਣਾ। ਮੈਂ ਬੇਨਤੀ ਕੀਤੀ ਹੈ, ਇੱਕ ਕ੍ਰਾਂਤੀ ਹੈ ਗੁਰੂ ਨਾਨਕ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦੀ। ਤਲਵਾਰ ਜ਼ੁਲਮ ਕਰਦੀ ਹੈ, ਤੁਸੀਂ ਇਤਿਹਾਸ ਪੜ੍ਹਨਾ, ਕਿਸੇ ਗ੍ਰੰਥ ਵਿੱਚ ਤੁਹਾਨੂੰ ਇਹ ਕਿਤੇ ਨਹੀਂ ਮਿਲੇਗਾ ਵੀ ਕਿਰਪਾਨ ਨੇ ਜ਼ੁਲਮ ਕੀਤਾ। ਉਸ ਮੌਕੇ ਸਰਦਾਰ ਵੱਲਭ ਭਾਈ ਪਟੇਲ ਕਹਿਣ ਲੱਗਾ, ਭੈਣ ਤੂੰ ਠੀਕ ਆਪਣੀ ਥਾਂ ਤੇ, ਮੈਂ ਤੇਰੇ ਨਾਲ ਸਹਿਮਤ ਹਾਂ। ਤਲਵਾਰ ਜ਼ੁਲਮ ਕਰਦੀ, ਪਰ ਇੱਥੇ ਆਪਾਂ ਤਲਵਾਰ ਨਹੀਂ ਲਿਖ ਸਕਦੇ। ਇੱਥੇ ਆਪਾਂ ਲਿਖਣਾ ਸਿੱਖਾਂ ਨੂੰ ਕਿਰਪਾਨ ਪਾਉਣ ਦਾ ਹੱਕ ਹੈ, ਕਿਉਂਕਿ ਸਿੱਖ ਕਿਰਪਾਨ ਪਾ ਕੇ ਜ਼ੁਲਮ ਕਰਦਾ ਹੀ ਨਹੀਂ। ਜਿਹੜਾ ਸਿੱਖ ਹੈ ਨਾ, ਇਹ ਕਿਰਪਾਨ ਪਾ ਕੇ ਜ਼ੁਲਮ ਨਹੀਂ ਕਰਦਾ। ਜਿਨ੍ਹਾਂ ਸ਼ਹੀਦਾਂ ਦੀ ਯਾਦ 'ਚ ਬੈਠੇ ਆ, ਇਹਨਾਂ ਕਿਰਪਾਨ ਪਾਈ।